ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ ਕਿਸਾਨ ਸੰਘਰਸ਼ ਕਮੇਟੀ ਵੱਲੋਂ। ਸਾਡੇ ਨਾਲ ਵੀਰ ਨੇ, ਕਿਉਂਕਿ ਲਗਾਤਾਰ ਜਿਹੜਾ ਹੈਗਾ ਕਿਸਾਨਾਂ ਨੂੰ ਜਿਹੜਾ ਹੈਗਾ ਸੜਕਾਂ ਤੇ ਉਤਰ ਕੇ ਕੇਂਦਰ ਸਰਕਾਰ ਦੀ ਗੱਲ ਕਰੀਏ ਚਾਹੇ ਪੰਜਾਬ ਸਰਕਾਰ ਦੀ ਗੱਲ ਕਰੀਏ, ਉਹਨਾਂ ਦੇ ਖਿਲਾਫ ਜਿਹੜੇ ਹੈਗੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਸਰ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਕਹਿਣਾ ਤਾਂ ਆਪਾਂ ਸਾਰੇ ਹੀ ਜਾਣਦੇ ਆ ਵੀ ਅੱਜ ਜੋ ਕਿਸਾਨ ਦੀ ਹਾਲਤ ਆ, ਇਹਦੀ ਸਭ ਤੋਂ ਵੱਡੀ ਸਰਕਾਰ ਜ਼ਿੰਮੇਦਾਰ ਆ। ਮੰਡੀਆਂ ਇਹ ਖਤਮ ਕਰਨ ਜਾ ਰਹੀ ਆ, ਅਸੀਂ ਹਰ ਕੋਈ ਬੰਦਾ ਜਾਣਦੇ ਆ। ਜਿੱਦਣ ਮੰਡੀਆਂ ਖਤਮ ਹੋ ਗਈਆਂ, ਸਾਨੂੰ ਬਹੁਤ ਜਿਹੜੀ ਪ੍ਰੋਬਲਮ ਆਉਣੀ ਆ। ਅੱਜ ਸਾਡੇ ਸਾਰੇ ਲੋਕ ਨਹੀਂ ਜਾਣਦੇ, ਕਈ ਲੋਕ ਕਹਿੰਦੇ ਕੁਛ ਨਹੀਂ ਫਰਕ ਪੈਂਦਾ, ਪਰ ਹੌਲੀ ਹੌਲੀ ਬਹੁਤ ਜ਼ਿਆਦਾ ਫਰਕ ਪੈਂਦਾ ਆ। ਜਿੱਦਣ ਇਹ ਮੰਡੀਆਂ ਖਤਮ ਹੋ ਗਈਆਂ, ਉਹ ਦਿਨ ਸਾਨੂੰ ਨਾ ਤੇ ਇਹਦਾ ਮੁੱਲ ਮਿਲਣਾ। ਸਾਨੂੰ ਵੀ ਪਤਾ ਆ, ਕਿਉਂਕਿ ਪਹਿਲਾਂ ਵੀ ਜਦੋਂ ਲੋਕੀ ਚੱਲਦੇ ਹੁੰਦੇ, ਪਹਿਲਾਂ ਪਹਿਲਾਂ ਅਸੀਂ ਵੀ ਨਾਲ ਨਹੀਂ ਹੁੰਦੇ, ਪਰ ਉਦੋਂ ਲੋਕੀ ਕਹਿੰਦੇ ਸੀ ਆਹ ਚੀਜ਼ ਖਤਮ ਹੋ ਗਈ, ਆਹ ਪ੍ਰੋਬਲਮ ਆਉਣੀ, ਅਸੀਂ ਲੋਕ ਉਦੋਂ ਸਮਝਦੇ ਨਹੀਂ ਸੀਗੇ। ਪਰ ਅੱਜ ਹੁਣ ਜੋ ਲੋਕੀ ਥੋੜ੍ਹੇ ਜਾਗਰਤ ਹੋ ਗਏ ਆ, ਕਿਸਾਨ ਵੀ ਸਮਝਣ ਲੱਗ ਪਏ ਆ ਵੀ ਹੌਲੀ ਹੌਲੀ ਸਰਕਾਰ ਸਾਨੂੰ ਕਿਸ ਤਰ੍ਹਾਂ ਮਾਰ ਰਹੀ ਆ। ਇੱਕ ਜ਼ਮਾਨਾ ਹੁੰਦਾ ਸੀਗਾ ਕਿ ਆਪਾਂ ਪੁਰਾਣੀਆਂ ਫਿਲਮਾਂ ਦੇਖਦੇ ਪਏ ਆ, ਉਹਨਾਂ ਵਿੱਚ ਉਹ ਸਾਰਾ ਅਨਾਜ ਚੱਕ ਜਾਂਦੇ, ਛਿੱਤਰ ਫੇਰ ਕੇ ਚਲੇ ਜਾਂਦੇ ਸੀ। ਉਹ ਦਿਨ ਸਾਡੇ ਆਉਣ ਵਾਲੇ ਆ ਜੇ ਅਸੀਂ ਜਾਗਰਤ ਨਾ ਹੋਏ ਤਾਂ, ਕਿਉਂਕਿ ਜੋ ਵੀ ਇਹ ਵੱਡਿਆਂ ਦੇ ਹੱਥ ਰਹਿ ਜਾਂਦਾ ਆ ਤੇ ਛੋਟਾ ਆਦਮੀ ਜਿਹੜਾ ਉਹ ਖਤਮ ਹੋਈ ਜਾਂਦਾ ਆ। ਗਾਂਹ ਮਸ਼ੀਨਰੀ ਦਾ ਯੁੱਗ ਆਈ ਜਾਂਦਾ, ਲੇਬਰ ਦਾ ਕੰਮ ਖਤਮ ਹੋਈ ਜਾਂਦਾ। ਲੇਬਰ ਅੱਜ ਕਹਿੰਦੀ ਹੈ ਸਾਨੂੰ ਨਹੀਂ ਹੈ, ਲੇਕਿਨ ਲੇਬਰ ਨੂੰ ਵੀ ਔਖਾ ਹੋਣਾ। ਜੇ ਅੱਜ ਜ਼ਿਮੀਂਦਾਰ ਦੇ ਹੱਥ ਕੁਝ ਹੈ, ਜੇ ਆਲੂ ਵਿਕਦਾ ਤੇ ਸਾਡੀ ਦੁਕਾਨ ਤੇ ਵੀ ਪੈਸਾ ਆਉਂਦਾ ਆ, ਸਾਡੇ ਜ਼ਿਮੀਂਦਾਰ ਮਜ਼ਦੂਰ ਲੋਕਾਂ ਦੇ ਹੱਥ ਆਉਂਦਾ ਆ, ਜ਼ਿਮੀਂਦਾਰ ਦਾ ਵੀ ਹੱਥ ਆਉਂਦਾ। ਜੇ ਜ਼ਿਮੀਂਦਾਰੀ ਖਤਮ ਹੋ ਗਈ ਤੇ ਅਸੀਂ ਤਾਂ ਫਿਰ ਦੂਜੇ ਦੇ ਉੱਪਰ ਨਿਰਭਰ ਹੋ ਜਾਣਾ ਆ। ਉਹ ਸਾਨੂੰ ਆਪਦੀ ਮਰਜ਼ੀ ਨਾਲ ਸਾਨੂੰ ਪੈਸਾ ਦਊਗਾ, ਆਪਦੀ ਮਰਜ਼ੀ ਨਾਲ ਨੌਕਰੀ ਦਊਗਾ। ਕੁਛ ਟਾਈਮ ਪਹਿਲਾਂ ਮੇਰੇ ਸਾਥੀ ਕਰਨਾਟਕ ਵਿੱਚ ਗਏ ਸੀ, ਉੱਥੇ ਇਸ ਤਰ੍ਹਾਂ ਇੱਕ ਲਾਲਚ ਦੇ ਕੇ ਨਾ ਉਹਨਾਂ ਨੇ ਬਹੁਤ ਸਾਰੀ ਜ਼ਮੀਨ ਉਹਨਾਂ ਕਵਰ ਕਰ ਲਈ ਆ, ਕਈ ਲੱਖਾਂ ਹਜ਼ਾਰਾਂ ਖੇਤ। ਉੱਥੇ ਉਹਨਾਂ ਨੂੰ ਇਹ ਗੱਲ ਸੀ, ਤੁਹਾਨੂੰ ਰੋਜ਼ ਇੰਨੀ ਨੌਕਰੀ ਮਿਲਿਆ ਕਰੂਗੀ। ਅੱਜ ਉੱਥੇ ਉਹ ਕੋਈ ਉਹਨਾਂ ਨੂੰ ਪੁੱਛਦਾ ਨਹੀਂਗਾ, ਅੱਜ ਉਹ ਪਿੱਟਦੇ ਪਏ ਆ। ਉਹ ਸਾਡਾ ਹਾਲ ਹੋਣ ਵਾਲਾ ਆ। ਇਸ ਲਈ ਹਰ ਇੱਕ ਨੂੰ ਬੇਨਤੀ ਹੈ ਕਿ ਤੁਸੀਂ ਜਾਗਰਤ ਹੋ, ਆਪਣੀ ਲੜਾਈ ਆਪ ਲੜੋ। ਇਹ ਸਾਨੂੰ ਗੁਰੂਆਂ ਨੇ ਵੀ ਕਿਹਾ, ਸਾਡੇ ਗੁਰੂਆਂ ਨੇ ਕਿਸੇ ਧਰਮ ਦੀ ਜਾਂ ਹੋਰ ਕੋਈ ਲੜਾਈ ਨਹੀਂ ਲੜੀ ਸੀ, ਉਹਨਾਂ ਬੇਇਨਸਾਫ ਦੇ ਲੜਾਈ ਲੜੀ ਸੀ। ਜਦੋਂ ਸਰਕਾਰ ਜੁਰਮ ਕਰਦੀ ਆ, ਉਦੋਂ ਸੰਤ ਕਿਰਪਾਨ ਚੱਕਦਾ ਆ। ਸਾਨੂੰ ਗੁਰੂ ਨੇ ਇਹ ਸਿਖਾਇਆ ਆ। ਸਾਡੇ ਸਿੱਖ ਜਿਹੜਾ ਇਹ ਤਾਂ ਹੈ ਹੀ ਆ ਸੰਤ ਫੌਜੀ ਆ ਇਹ। ਉਹ ਇਹ ਨਹੀਂ ਲੜੂਗਾ ਤਾਂ ਫਿਰ ਕੌਣ ਲੜੂਗਾ? ਇਸ ਲਈ ਹਰ ਇੱਕ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਹਰ ਇੱਕ ਕਿਸਾਨ ਦਾ ਸਾਥ ਦੇਵੋ। ਕਿਸਾਨ ਦਾ ਨਹੀਂ, ਮਜ਼ਦੂਰ ਦਾ ਸਾਡਾ ਸਾਥ ਹੈ ਹਰ ਇੱਕ ਦਾ, ਇਹ ਦੁਕਾਨਦਾਰ ਹੋਵੇ ਜਾਂ ਕੋਈ ਵੀ ਹੋਵੇ, ਕਿਉਂਕਿ ਅਸੀਂ ਸਾਰੇ ਹੀ ਜਾਣਦੇ ਹਾਂ ਜੋ ਕਿਸਾਨ ਦਾ ਹੈ, ਆਪਣੇ ਇੰਡੀਆ ਦਾ ਸਿਸਟਮ ਆ, ਇਹ ਜ਼ਿਆਦਾ ਕਰਕੇ 70% ਹੀ ਜ਼ਿਆਦਾ ਖੇਤੀਬਾੜੀ ਤੇ ਹੈਗਾ ਸਾਡਾ।
ਬਿਜ਼ਨਸ ਨਹੀਂ ਹੈ ਸਾਡੇ ਹੈਗੇ। ਇਸ ਲਈ ਬੇਨਤੀ ਵਾਰ-ਵਾਰ ਕਰਦਾ ਕਿ ਸਾਰੇ ਜਾਣੇ ਰਲ ਮਿਲ ਕੇ ਹੰਭਲਾ ਮਾਰੋ ਤਾਂ ਕਿ ਅਸੀਂ ਸਰਕਾਰ ਨੂੰ ਝੁਕਾ ਸਕੀਏ। ਔਰ ਅਸੀਂ ਸਰਕਾਰ ਨੂੰ ਝੁਕਾ ਸਕਦੇ ਹਾਂ, ਅੱਗੇ ਝੁਕਾ ਕੇ ਆਏ ਹਾਂ। ਉਹ 13-14 ਮਹੀਨੇ ਲਾ ਕੇ ਝੁਕਾ ਕੇ ਆਏ ਹਾਂ। ਔਰ ਜਿੰਨ ਚਿਰ ਸਾਡਾ ਇਕੱਠ ਨਹੀਂ ਹੋ ਚਿਰ ਕੁਛ ਨਹੀਂ ਕਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਲਗਾਤਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਹੈਗੇ ਭੁੱਖ ਹੜਤਾਲ ਤੇ ਬੈਠੇ ਆ, ਸਰਕਾਰਾਂ ਨਾਲ ਜਿਹੜਾ ਹੈਗਾ ਲਗਾਤਾਰ ਰਾਬਤਾ ਵੀ ਕੀਤਾ ਜਾ ਰਿਹਾ ਹੈਗਾ, ਕਿਸ ਤਰ੍ਹਾਂ ਦੇਖਦੇ ਆ?
ਇਹ ਦੇਖਦੇ ਇਹਨੂੰ ਕਿਸ ਤਰ੍ਹਾਂ, ਉਹ ਚੰਗੀ ਗੱਲ ਆ। ਚਲੋ ਉਹਨਾਂ ਨੇ ਆਪਦੀ, ਹਰ ਇੱਕ ਦੀ ਆਪੋ ਆਪਣੀ ਸੋਚ ਆ, ਉਹ ਆਪਦੀ ਸੋਚ ਨਾਲ ਗਏ। ਕੁਛ ਸਾਡੇ ਵਿੱਚ ਮਤਭੇਦ ਹੋਏ, ਠੀਕ ਆ, ਵੀ ਉਹ ਚਲੇ ਗਏ, ਅਸੀਂ ਰਹਿ ਗਏ, ਇਦਾਂ ਹੋ ਗਿਆ, ਫਲਾਨਾ ਹੋ ਗਿਆ। ਪਰ ਜੋ ਵੀ ਹੋਇਆ ਆ, ਹੈ ਤਾਂ ਉਹ ਵੀ ਕਿਸਾਨ ਹੀ ਹੈ ਨਾ, ਉਹ ਸਾਡੇ ਹੀ ਭੈਣ ਭਰਾ ਹੈ ਨਾ। ਸਾਨੂੰ ਅੱਜ ਉਹਨਾਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਅੱਜ ਅਸੀਂ ਨਹੀਂ ਦਿੰਦੇ, ਕੱਲ੍ਹ ਉਹ ਨਾ ਦੇਣਗੇ, ਤਾਂ ਅਸੀਂ ਆਪੋ ਵਿੱਚ ਇਕੱਲੇ ਇਕੱਲੇ ਕੁੱਟ ਖਾਵਾਂਗੇ। ਇਸ ਲਈ ਹਰ ਇੱਕ ਨੂੰ ਬੇਨਤੀ ਹੈ ਕਿ ਉਹਨਾਂ ਦਾ ਸਾਥ ਦੇਵੋ, ਹਰ ਇੱਕ ਨੂੰ ਦੇਣਾ ਚਾਹੀਦਾ ਆ। ਇਹ ਨਹੀਂ ਆ ਕਈ ਵਾਰੀ ਅਸੀਂ, ਚਲੋ ਪਾਰਟੀ 'ਚ, ਮੈਂ ਵੀ ਪਾਰਟੀ 'ਚ ਆ, ਪਰ ਕਈ ਵਾਰ ਸਾਨੂੰ ਪਾਰਟੀਆਂ ਦੇ ਉੱਤੇ ਹੀ ਕੰਮ ਕਰਨਾ ਚਾਹੀਦਾ। ਪਹਿਲੀ ਗੱਲ ਤਾਂ ਮੈਂ ਕਹਿੰਦਾ ਸਾਰਾ ਝੰਡਾ ਹੀ ਸਾਡਾ ਇੱਕ ਹੋਣਾ ਚਾਹੀਦਾ, ਕਿਉਂਕਿ ਸਾਡਾ ਮਕਸਦ ਹੀ ਇੱਕ ਆ ਸਾਰਿਆਂ ਦਾ, ਸਾਡਾ ਕੰਮ ਤਾਂ ਇੱਕੋ ਹੀ ਆ ਸਾਰਿਆਂ ਦਾ। ਤੁਸੀਂ ਵੀ ਉਹ ਚੀਜ਼ ਮੰਗਦੇ, ਮੈਂ ਵੀ ਉਹ ਮੰਗਦੇ ਆ। ਠੀਕ ਹੈ, ਆਪ ਆਪਣੇ ਥੋੜ੍ਹਾ ਬਹੁਤਾ ਹੁੰਦਾ, ਕੋਈ ਕਿਸ ਤਰੀਕੇ ਨਾਲ ਮੰਗਦਾ, ਕੋਈ ਕਿਸ ਤਰੀਕੇ ਨਾਲ ਮੰਗਦਾ, ਤੇ ਸਾਰਿਆਂ ਨੂੰ ਉਹਦਾ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ। ਉਹ ਵੀ ਸਾਡੇ ਭੈਣ ਭਰਾ ਹੀ ਆ, ਸਾਡੇ ਸਾਥੀ ਆ ਉਹ, ਔਰ ਅਸੀਂ ਸਾਥ ਦੇਵਾਂਗੇ ਵੀ। ਮੈਂ ਪਹਿਲੀ ਤਰੀਕ ਨੂੰ ਜਾ ਰਿਹਾ।
ਪੰਜਾਬ ਬੰਦ ਨੂੰ ਲੈ ਕੇ ਜਿਹੜਾ ਹੈਗਾ ਅੱਜ ਦੁਕਾਨਾਂ ਵੀ ਬੰਦ ਹੈਗੀਆਂ ਵਾ, ਹਰ ਇੱਕ ਜਿਹੜਾ ਵਰਗ ਨੇ ਜਿਹੜਾ ਹੈਗਾ ਤੁਹਾਡਾ ਸਾਥ ਦਿੱਤਾ ਹੈਗਾ। ਕੀ ਲੱਗਦਾ ਨਹੀਂ ਕਿ ਅੱਜ ਜੇ ਤੁਸੀਂ ਇਹਨਾਂ ਸੜਕਾਂ ਨੂੰ ਰੋਕਣ ਦੀ ਜਗ੍ਹਾ ਤੇ ਜੇਕਰ ਮੰਤਰੀਆਂ ਦੇ ਘਰਾਂ ਦੇ ਬਾਹਰ ਜਿਹੜੇ ਹੈਗੇ ਧਰਨੇ ਲਗਾ ਦਿੰਦੇ, ਉਹਦਾ ਜ਼ਿਆਦਾ ਬੈਨੀਫਿਟ ਮਿਲਣਾ ਸੀ?
ਨਹੀਂ, ਇਹ ਗੱਲ ਵੀ ਗਲਤ ਆ, ਕਿਉਂਕਿ ਅਸੀਂ ਕਰ ਚੁੱਕੇ ਆ ਇਹ। ਤੁਸੀਂ ਵੀ ਸਾਨੂੰ ਮਿਲ ਚੁੱਕੇ ਆ ਜਲੰਧਰ ਵਿੱਚ, ਅਸੀਂ ਕਰ ਚੁੱਕੇ ਆ। ਸਾਨੂੰ ਮੰਤਰੀ ਸਾਨੂੰ ਮਿਲਣ ਨੂੰ ਤਿਆਰ ਨਹੀਂ ਹੈਗੇ। ਜੋ ਕੁਝ ਹੈਗੀ ਆ ਪਬਲਿਕ ਆ, ਕਿਉਂਕਿ ਜਿੰਨੀ ਵੀ ਆ ਜੋ ਮੰਤਰੀ ਬਣਾਉਂਦੀ, ਉਹ ਵੀ ਪਬਲਿਕ ਬਣਾਉਂਦੀ ਆ, ਦੁਨੀਆ ਬਣਾਉਂਦੀ, ਵੋਟਰ ਬਣਾਉਂਦਾ। ਠੀਕ ਹੈ, ਅਸੀਂ ਮਾਫੀ ਚਾਹੁੰਦੇ ਆ, ਕਿਸੇ ਨੂੰ ਆਮ ਜਨਤਾ ਨੂੰ ਤਕਲੀਫ ਹੁੰਦੀ ਆ, ਲੇਕਿਨ ਇਹ ਪਹਿਲੋਂ ਤੱਕ ਤੁਰਿਆ ਆਇਆ ਸਾਡਾ ਆਪਦਾ ਰੋਸ ਜਦੋਂ ਕਰਨਾ ਤਾਂ ਅਸੀਂ ਕੁਛ ਨਾ ਕੁਛ ਤਕਲੀਫਾਂ ਸਾਨੂੰ ਵੀ ਹੋਣੀਆਂ, ਉਹਨਾਂ ਨੂੰ ਵੀ ਹੋਣੀਆਂ, ਸਾਡੇ ਭੈਣ ਭਰਾ ਨੂੰ। ਅਸੀਂ ਮਾਫੀ ਚਾਹੁੰਦੇ ਉਹਨਾਂ ਤੋਂ, ਪਰ ਜਦੋਂ ਅਸੀਂ ਪਬਲਿਕ ਦੇ ਵਿੱਚ ਇਹ ਤਕਲੀਫ ਆਉਂਦੀ ਆ ਨਾ, ਤੇ ਫਿਰ ਸਰਕਾਰ ਤੱਕ ਜਾਂਦੀ ਆ। ਜਦੋਂ ਮੇਰੇ ਗਲ 'ਚ ਹੱਥ ਪੈਂਦਾ, ਫਿਰ ਮੈਂ ਚੀਕ ਮਾਰਦਾ ਆ। ਜਦੋਂ ਮੇਰੀ ਚੀਕ ਆ, ਫਿਰ ਕਿਸੇ ਨਾ ਕੋਈ ਸੁਣਦਾ ਕੋਈ। ਇਸ ਲਈ ਸਾਨੂੰ ਇਹ ਮਜਬੂਰੀ ਨਾਲ ਕਰਨਾ ਪੈਂਦਾ ਵੀ ਤੁਸੀਂ ਵੀ ਸਾਡੇ ਨਾਲ ਪਿੱਟੋ, ਸਰਕਾਰ ਨੂੰ ਕਹੋ ਵੀ ਉਹ ਸੜਕਾਂ ਤੇ ਬੈਠੇ ਆ, ਕਿਉਂ ਬੈਠੇ ਆ? ਜਦੋਂ ਅਸੀਂ ਬਹਿੰਦੇ ਫਿਰ ਕਹਿੰਦੇ ਕਈ ਵੀ ਉਹ ਬੈਠੇ, ਉਹਨਾਂ ਨੂੰ ਪੁੱਛੋ ਜਾ ਕੇ ਤੁਸੀਂ। ਬਸ ਆਹ ਪ੍ਰੋਬਲਮ ਸਾਡੀ ਹੋ ਰਹੀ। ਉਹਨਾਂ ਦੇ ਘਰ ਜਾ ਕੇ ਮੰਤਰੀ ਕਿਸੇ ਨੂੰ ਤੰਗੀ ਦੇਣ ਨੂੰ ਤਿਆਰ ਨਹੀਂ ਅਸੀਂ। ਮੰਤਰੀਆਂ ਦੇ ਘਰ ਅਸੀਂ ਸਭ ਕੁ ਘੇਰ ਘੇਰ ਦੇਖ ਕੇ ਤੇ ਤਿੰਨ ਤਿੰਨ ਚਾਰ ਚਾਰ ਦਿਨ ਬਹਿ ਕੇ ਦੇਖਿਆ, ਕੋਈ ਉੱਥੇ ਪੁੱਛਦਾ ਨਹੀਂ। ਆਪਣੇ ਮੰਤਰੀ ਤੇ ਜਲੰਧਰ ਵਾਲੇ ਇਦਾਂ ਦੇ ਆ, ਉਹ ਬਸ ਕਹਿੰਦੇ, ਮੈਂ ਅੱਗੇ ਪਹਿਲਾਂ ਪੁਲਿਸ ਵਾਲਾ, ਮੈਂ ਉੱਥੇ ਉਦੋਂ ਤੇਰੇ ਸਾਹਮਣੇ ਕਿਹਾ ਸੀ, ਉਹ ਤਾਂ ਜਿੱਦੀ ਆ ਬੰਦਾ, ਉਹ ਤਾਂ ਪੈਸੇ ਨਾਲ ਮਤਲਬ ਲਿਆ, ਉਹ ਹੈ ਨਹੀਂ ਗਾ। ਅਸੀਂ ਦੇਖੋ ਜੀ, ਸਾਡੀ ਥੋੜ੍ਹੀ ਗਲਤੀ ਹੋਈ ਆ। ਅਸੀਂ ਇੱਕ ਉਮੀਦ ਰੱਖੀ ਵੀ ਸਰਕਾਰ ਨਵੀਂ ਆਈ ਆ, ਸ਼ਾਇਦ ਪਤਾ ਨਹੀਂ ਕੀ ਕਰ ਦੇਣਾ, ਪਰ ਜਿੰਨੇ ਵਾਧੇ ਘਾਟੇ ਆਏ ਸਾਨੂੰ ਸਾਰੇ ਮਿਲ ਗਏ ਉਹ।
ਇਹਨਾਂ ਨੂੰ ਗੱਲ ਸਰਕਾਰ ਚਲਾਉਣੀ ਹੀ ਨਹੀਂ ਆਈ। ਇਹਨਾਂ ਜੋ ਸਾਡੇ ਨਾਲ ਵਾਅਦੇ ਕੀਤੇ ਕਿਸਾਨਾਂ ਨਾਲ, ਉਹ ਵੀ ਇਹ ਤਾਂ ਮੁੱਕਰ ਗਏ ਆ। ਪਿੱਛੇ ਜੇ ਗੱਲ ਹੋਈ ਕਿ ਹਾਂ ਇਦਾਂ ਕੀਤੇ ਨਹੀਂ, ਉਹ ਕਹਿੰਦੇ ਅਸੀਂ ਆਵਦੇ ਘਰ ਵੇਚ ਕੇ ਦਈਏ। ਅਸੀਂ ਜਦੋਂ ਕੁਰਸੀ ਤੇ ਸੀ ਹੋਰ ਗੱਲ ਹੈ, ਜਦੋਂ ਪਹਿਲਾਂ ਸੀ ਹੋਰ ਗੱਲ। ਇਹ ਤਾਂ ਨਵੀਂ ਕੰਮ ਹੋ ਗਈ, ਸਰਕਾਰਾਂ ਦੇ ਸਾਰਿਆਂ ਦੀ ਗੱਲ ਹੋ ਗਈ ਹੈ।
ਨੌਜਵਾਨ ਵੀ ਕਾਫੀ ਜਿਹੜੇ ਇੱਥੇ ਪਹੁੰਚੇ ਨੇ। ਵੀਰ ਜੀ, ਕੀ ਨਾਮ ਜੀ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਕਿਸਾਨ ਜਿਹੜਾ ਹੈਗਾ ਵਾ ਸੰਘਰਸ਼ ਕਰ ਰਿਹਾ ਹੈਗਾ, ਲਗਾਤਾਰ ਸਰਕਾਰਾਂ ਜਾਗ ਨਹੀਂ ਰਹੀਆਂ, ਕੀ ਕਾਰਨ ਲੱਗਦਾ?
ਬਸ ਇਹੀ ਆ ਜੀ, ਸੁੱਤੀਆਂ ਆ ਸਰਕਾਰਾਂ ਨਾ, ਸਾਡੇ ਜਨਤਾ ਵੱਲ ਤਾਂ ਧਿਆਨ ਹੀ ਹੈ ਨਹੀਂਗਾ ਭਾਜੀ ਕਿਸੇ ਦਾ, ਤੁਹਾਨੂੰ ਵੀ ਪਤਾ ਹੀ ਆ। ਇਹਦੇ ਵਿੱਚ ਸਾਨੂੰ ਆਪ ਨੂੰ ਹੀ ਸੰਗਠਿਤ ਹੋਣ ਦੀ ਲੋੜ ਆ, ਨਹੀਂ ਤਾਂ ਇਦੋਂ ਵੀ ਜ਼ਿਆਦਾ ਜੁੱਤੀਆਂ ਪੈਣਗੀਆਂ। ਹੁਣ ਹੁਣੇ ਝੋਨਾ ਲੰਘ ਕੇ ਗਿਆ ਆ, 100 ਗੱਟੇ ਮਗਰ ਕਿਤੇ ਪੰਜ ਗੱਟੇ ਕੱਟ ਲੈ, ਕਿਤੇ ਛੇ ਗੱਟੇ ਕੱਟ ਲੈ। ਉਹਦੇ ਵਿੱਚ ਇਕੱਲੇ ਮਤਲਬ ਵਿੱਚੇ ਹੀ ਸਰਕਾਰਾਂ ਵੀ ਰਲੀਆਂ ਹੋਈਆਂ, ਕਿਉਂਕਿ 2330 ਰੁਪਈਏ ਦੇ ਹਿਸਾਬ ਨਾਲ ਜੇ ਫਾਰਮ ਪੈਂਦੇ ਸੀਗੇ। ਬਾਕੀ ਜਿਹੜਾ ਉਹ ਇੰਨਾ ਪੈਸਾ ਗਿਆ, ਉਹ ਕਿੱਥੇ ਗਿਆ ਵਾ? ਉਹ ਮੰਤਰੀਆਂ ਤੋਂ ਬਿਨਾਂ ਤਾਂ ਜਾ ਨਹੀਂ ਸਕਦਾ। ਇਸ ਕਰਕੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਹੈਗੀ। ਜੇ ਅਸੀਂ ਆਪਣੀਆਂ ਮੰਗਾਂ ਮਨਵਾਉਣੀਆਂ, ਅਸੀਂ ਰੋਟੀ ਖਾਂਦੇ ਰਹਿਣਾ ਵਾ, ਤੇ ਸਾਨੂੰ ਇਕੱਠੇ ਹੋਣ ਦੀ ਲੋੜ ਆ, ਚਾਹੇ ਉਹ ਮਜ਼ਦੂਰ ਵਰਗ ਹੋਵੇ, ਚਾਹੇ ਕਿਸਾਨ ਹੋਵੇ, ਚਾਹੇ ਕੋਈ ਮਤਲਬ ਦੁਕਾਨਦਾਰ ਹੋਣ। ਜੇ ਸਾਰੇ ਇਕੱਠੇ ਹੋ ਕੇ ਚੱਲਾਂਗੇ, ਇੱਥੇ ਪੈਸਾ ਘੁੰਮੂਗਾ ਛੋਟੇ ਬਾਜ਼ਾਰਾਂ ਦੇ ਵਿੱਚ, ਤੇ ਉਹੀ ਫਾਇਦਾ ਹੋਣਾ। ਜੇ ਜਿੱਦਾਂ ਵੱਡੇ ਵੱਡੇ ਕਾਰਪੋਰੇਟਾਂ ਨੂੰ ਸੰਭਾਲ ਦੇਣਾ ਚਾਹੁੰਦੇ ਆ, ਤਾਂ ਫਿਰ ਛੋਟੇ ਬੰਦੇ ਕੀ ਕਰਨਗੇ? ਜੇ ਹੁਣ ਆਟਾ ਦਾਲ ਸਕੀਮ ਦੀ ਆਪਾਂ ਗੱਲ ਕਰੀਏ, ਉਹ ਵੀ ਜਿਹੜਾ ਮੰਡੀ ਬੋਰਡ ਦਾ ਪੈਸਾ, ਉਹਦੇ ਵਿੱਚੋਂ ਆਟਾ ਦਾਲ ਸਕੀਮ ਜਾਂਦੀ ਆ। ਜੇ ਵੱਡੇ ਵੱਡੇ ਸਾਇਲਮ ਬਣਾ ਦੇਣਗੇ ਤਾਂ ਮੰਡੀ ਬੋਰਡ ਕੋਲ ਪੈਸਾ ਹੀ ਨਹੀਂ ਆਉਣਾ। ਆਹ ਜਿਹੜੀਆਂ ਛੋਟੀਆਂ ਸੜਕਾਂ ਬਣਦੀਆਂ ਵਾ ਜਾਂ ਆਹ ਆਟਾ ਦਾਲ ਸਕੀਮ ਆ, ਇਹ ਸਾਰਾ ਪੈਸਾ ਮੰਡੀ ਬੋਰਡ ਦੇ ਜਿਹੜਾ ਟੈਕਸ ਲੱਗਦਾ ਮੰਡੀ ਦੇ ਵਿੱਚ, ਉਹ ਪੈਸਾ ਘੁੰਮਦਾ ਵਾ ਗਰੀਬ ਤਬਕੇ ਵਿੱਚ ਵੀ। ਤੇ ਇਹ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਆ ਕਿ ਇਹ ਲੜਾਈ ਇਕੱਲੀ ਕਿਸਾਨਾਂ ਦੀ ਨਹੀਂ ਹੈਗੀ, ਇਹ ਮਜ਼ਦੂਰਾਂ ਦੀ ਵੀ ਆ, ਇਹ ਆੜ੍ਹਤੀਆਂ ਦੀ ਵੀ ਆ, ਇਹ ਸਾਰੇ ਛੋਟੇ ਦੁਕਾਨਦਾਰਾਂ ਦੀ ਵੀ ਆ। ਇਹ ਵੱਡੇ ਸਰਮਾਏਦਾਰਾਂ ਨੂੰ ਛੱਡ ਕੇ ਬਾਕੀ ਸਾਰਿਆਂ ਦੀ ਲੜਾਈ ਆ। ਜੇ ਆਪਾਂ ਇਕੱਠੇ ਹੋ ਜਾਵਾਂਗੇ, ਇਹ ਚਾਹੇ ਅੱਜ ਹੋ ਜਾਓ, ਚਾਹੇ 2 ਸਾਲਾਂ ਨੂੰ ਹੋ ਜਾਓ, ਜੇ ਜਿੰਨਾ ਜਲਦੀ ਆਪਾਂ ਇਕੱਠੇ ਰਵਾਂਗੇ, ਇੱਕ ਝੰਡੇ ਥੱਲੇ ਆਵਾਂਗੇ, ਇੱਕ ਕਾਲ ਤੇ ਸਾਰੇ ਇਕੱਠੇ ਹੋਣ, ਓਨਾ ਦੇਰ ਹੀ ਆ ਇਹ ਆਪਣੀ ਮਾੜੀ ਮੋਟੀ ਗੱਲ ਸੁਣਦੇ। ਜੇ ਆਪਾਂ ਇਦੋਂ ਵੀ ਪਾਟ ਪੂਟ ਗਏ, ਅੱਧਾ ਕੁ ਤਾਂ ਸਰਕਾਰਾਂ ਆਪਣੀਆਂ ਭਾਜੀ ਕੰਮ ਕਰ ਹੀ ਗਈਆਂ ਆ, ਕਿਸਾਨ ਲੀਡਰ ਪਾੜ ਹੀ ਦਿੱਤੇ ਆ ਉਹਨਾਂ ਨੇ, ਦੋ ਦੋ ਤਿੰਨ ਤਿੰਨ ਧੜੇ ਹੋਏ ਫਿਰਦੇ ਆ ਹਰੇਕ ਜਥੇਬੰਦੀ ਦੇ ਵੀ, ਆਪਸ ਵਿੱਚ ਵੀ, ਸੰਯੁਕਤ ਮੋਰਚਾ ਵੀ। ਇਹੀ ਸਰਕਾਰ ਚਾਹੁੰਦੀ ਸੀਗੀ ਕਿ ਇਹ ਇੱਕ ਨਾ ਹੋ ਜਾਣ, ਜਿੱਦਾਂ ਪਹਿਲਾਂ ਸੰਘਰਸ਼ ਲੜਿਆ ਨਾ ਆਪਾਂ ਦਿੱਲੀ ਇੱਕ ਸੰਯੁਕਤ ਮੋਰਚੇ ਦੇ ਬੈਨਰ ਹੇਠ, ਉਹ ਨਾ ਰਿਹਾ, ਇਦਾਂ ਹੀ ਹੁਣ ਹੋਇਆ। ਜੇ ਆਪਾਂ ਇਹਨਾਂ ਦੀਆਂ ਚਾਲਾਂ ਨਾ ਸਮਝਾਂਗੇ ਤੇ ਆਪਣੇ ਲਈ ਫਿਰ ਨੁਕਸਾਨ ਹੀ ਆ ਗਾਂਹ ਦੀ ਗਾਂਹ।
ਵੀਰ ਜੀ, ਲਗਾਤਾਰ ਨੌਜਵਾਨ ਜਿਹੜਾ ਹੈਗਾ ਬਾਹਰ ਵਿਦੇਸ਼ਾਂ ਵੱਲ ਨੂੰ ਭੱਜ ਰਿਹਾ ਹੈਗਾ, ਕੀ ਕਾਰਨ ਲੱਗਦਾ?
ਬਸ ਆਹ ਹੀ ਨੌਜਵਾਨ ਦਾ ਮੋਹ ਭੰਗ ਹੋ ਗਿਆ ਮੰਤਰੀਆਂ ਤੋਂ। ਹੋਰ ਸਾਡੇ ਦੇਸ਼ ਵਰਗਾ ਦੇਸ਼ ਨਹੀਂ ਹੈਗਾ ਕੋਈ ਵੀ। ਸਾਰਿਆਂ ਤੋਂ ਸੋਨੇ ਦੀ ਚਿੜੀਆ ਭਾਰਤ ਨੂੰ ਕਿਹਾ ਜਾਂਦਾ ਸੀਗਾ। ਇੱਥੇ ਕਿਹੜੀ ਚੀਜ਼ ਆ, ਇੱਥੇ ਮਤਲਬ ਭੁੱਜੇ ਛੋਲੇ ਵੀ ਹਰੇ ਹੁੰਦੇ, ਇਹੋ ਜਿਹੀ ਜ਼ਮੀਨ ਆ। ਤੇ ਉਹਨਾਂ ਦੇ ਵਿੱਚੋਂ ਇੱਕ ਪੰਜਾਬ ਆ ਜਿੱਥੇ ਹਰ ਤਰ੍ਹਾਂ ਦੀ ਫਸਲ ਹੁੰਦੀ ਆ।
ਪਾਣੀ ਆ, ਪੰਜ ਦਰਿਆ ਆ, ਐਦਾਂ ਦੀ ਸਟੇਟ ਤਾਂ ਕੋਈ ਮੇਰੇ ਹਿਸਾਬ ਨਾਲ ਪੂਰੇ ਵਰਲਡ ਵਿੱਚ ਵੀ ਨਹੀਂ ਹੋਣੀ। ਜੇ ਆਪਾਂ ਇੱਥੇ ਕੰਮ ਕਰੀਏ ਤਾਂ ਆਪਣੇ ਮੰਨ ਲਓ ਪ੍ਰਵਾਸੀ ਵੀ ਆਣ ਕੇ ਇੱਥੇ ਕੰਮ ਕਰਦੇ ਆ। ਸਿਰਫ ਨੌਜਵਾਨੀ ਦਾ ਇੱਕ ਤਾਂ ਪ੍ਰਸ਼ਾਸਨ ਦਾ ਕਰਕੇ, ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਕਿਹਨੂੰ ਧਮਕੀ ਆ ਜਾਣੀ ਆ, ਕਿੱਥੇ ਗੋਲੀਆਂ ਵੱਜ ਜਾਣੀਆਂ, ਹਨੇਰੇ ਸਨੇਰੇ ਲੁੱਟ ਖੋਹਾਂ ਹੋਣ ਡਈਆਂ ਵਾ। ਸਰਕਾਰ ਦਾ ਲੋਕਾਂ ਦੇ ਭਲਾ ਕਰਨ ਦਾ ਧਿਆਨ ਨਹੀਂ ਹੈਗਾ। ਸਰਕਾਰ ਦਾ ਹੈਗਾ ਆਪਣੇ ਕੁਛ ਚਹੇਤੇ ਬੰਦਿਆਂ ਨੂੰ ਸਿਕਿਉਰਟੀਆਂ ਦਿਓ, ਸਿਕਿਉਰਟੀਆਂ ਦਿਓ ਤੇ ਆਪਣੇ ਮੰਤਰੀਆਂ ਦੀ ਬਸ ਉਹ ਆ, ਉਹ ਵੋਟਾਂ ਲੈਣ ਆਉਂਦੇ ਆ ਸਾਡੇ ਤੋਂ। ਮੁੜ ਕੇ ਉਹ ਜਿੱਦਾਂ ਅੱਗੇ ਗੁਲਾਮ ਨਹੀਂ ਸੀ ਹੁੰਦੇ, ਗੁਲਾਮਾਂ ਵਾਲਾ ਹਿਸਾਬ ਕਰ ਦਿੱਤਾ ਆਪਣੇ ਗਰੀਬ ਲੋਕੀ। ਅਸੀਂ ਵੀ ਮਿਡਲ ਵਰਗ ਵਿੱਚ ਸਾਰਾ ਇਸ ਵਿੱਚ ਪੀਸਿਆ ਜਾ ਰਿਹਾ ਵਾ ਤੇ ਨੌਜਵਾਨਾਂ ਦਾ ਫਿਰ ਆਪੇ ਮੋਹ ਭੰਗ ਹੋਣਾ ਤੇ ਉਹ ਬਾਹਰ ਨੂੰ ਜਾਂਦੇ ਆ।
ਕਿਸਾਨ ਜਿਹੜਾ ਹੈਗਾ ਲਗਾਤਾਰ ਸੜਕਾਂ ਤੇ ਬੈਠ ਕੇ ਸੰਘਰਸ਼ ਕਰ ਰਿਹਾ ਹੈਗਾ। ਜੇਕਰ ਗੱਲ ਕਰੀਏ, ਅੱਜ ਵੀ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਵਿੱਚ ਹਰ ਇੱਕ ਵਰਗ ਨੇ ਜਿਹੜਾ ਇਹਨਾਂ ਦਾ ਸਾਥ ਵੀ ਦਿੱਤਾ ਤੇ ਅੱਜ ਜਿਹੜਾ ਇਹਨਾਂ ਨੇ ਸੜਕਾਂ ਤੇ ਜਿਹੜਾ ਹੈਗਾ ਪ੍ਰਦਰਸ਼ਨ ਵੀ ਕੀਤੇ ਨੇ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ।